ਵੀ ਲੋਕਾਂ ਨੂੰ ਵੀ ਤਾਂ ਦੱਸਣਾ ਚਾਹੀਦਾ।
ਹਾਂਜੀ, ਮੰਡੀ 'ਚ ਸੌਦਾ।
ਇੱਕ ਮਿੰਟ, ਕੀ ਨਾਮ ਹੈ ਤੁਹਾਡਾ?
ਬਹਾਦਰ ਸਿੰਘ ਜੀ।
ਕਾਹਦਾ ਕੰਮ ਕਰਦੇ ਹੋ?
ਮੈਂ ਆਟੋ ਚਲਾਉਣਾ ਜੀ।
ਆਟੋ ਚਲਾਉਣਾ?
ਹਾਂਜੀ।
ਤੇ ਹੋਲਸੇਲ ਮੰਡੀ ਤਾਂ ਅੱਜ ਬੰਦ ਆ, ਤੁਸੀਂ ਕਿਵੇਂ ਖੜੇ ਹੋ?
ਇਹ ਜੀ ਬਸ ਇਹ ਦੋ ਨੰਬਰ 'ਚ ਵਿਕੀ ਜਾਂਦਾ ਸੌਦਾ ਜੀ।
ਦੋ ਨੰਬਰ 'ਚ ਵਿਕੀ ਜਾਂਦਾ?
ਹਾਂ, ਇਹ ਹੁਣ ਮੰਡੀ ਬੰਦ ਕਰਕੇ ਵੀ ਤਾਂ ਵੀ ਸੌਦਾ ਵਿਕੀ ਜਾਂਦਾ ਇਹਨਾਂ ਦਾ।
ਗੇਟ ਤਾਂ ਬੰਦ ਆ, ਫਿਰ ਕਿੱਥੋਂ ਦੀ ਵੇਚਦੇ ਆ?
ਆਹ ਦੇਖੋ, ਉੱਪਰ ਹੀ ਸਪਲਾਈ ਕਰੀ ਜਾਂਦੇ ਆ।
ਕੰਧਾਂ ਉੱਤੋਂ ਦੀ?
ਕੰਧਾਂ ਉੱਪਰ ਦੀ, ਗਰਿੱਲਾਂ ਉੱਪਰ ਦੀ ਸਪਲਾਈ ਕਰੀ ਜਾਂਦੇ ਆ ਸਾਰਾ ਮਾਲ।
ਲੱਗਦਾ ਫਿਰ ਲੋਕਾਂ ਨੂੰ ਮਹਿੰਗੀ ਸਬਜ਼ੀ ਖਰੀਦਣੀ ਪੈਂਦੀ ਆ।
ਹਾਂ, ਇਹ ਫਿਰ ਹੁਣ ਲੁੱਟ ਖੋਹ ਵਾਲਾ ਕੰਮ ਹੀ ਹੈ ਜੀ। ਹੁਣ ਜਿਹੜੇ ਭਾਵੇਂ 10 ਰੁਪਏ ਕਿਲੋ ਵਾਲੀ ਚੀਜ਼ ਭਾਵੇਂ 25-30 ਰੁਪਏ ਵੇਚੀ ਜਾਂਦੇ ਆ।
ਅੱਜ ਉਹ ਹੜਤਾਲ ਕੀਤੀ ਹੋਈ ਹੈ।
ਹੜਤਾਲ ਨਹੀਂ, ਆੜ੍ਹਤੀਆ ਮਰ ਗਿਆ ਇਹਨਾਂ ਦਾ, ਆੜ੍ਹਤੀਆਂ ਦਾ ਭੋਗ ਹੈ।
ਉਹਦੇ ਕਰਕੇ?
ਹਾਂ।